ਕਿ ਕਾਰਪੋਰੇਸ਼ਨ ਇਲੈਕਸ਼ਨਾਂ ਦੇ ਕੈਂਡੀਡੇਟ ਸਿਲੈਕਸ਼ਨ ਔਰ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਕਿਹੜਾ ਪ੍ਰਬੰਧ ਪਾਰਟੀ ਨੂੰ ਕਰਨਾ ਚਾਹੀਦਾ ਹੈ, ਉਹਦੇ ਸਬੰਧ ਦੇ ਵਿੱਚ ਰਾਏ ਮਸ਼ਵਰਾ ਕਰਨ ਵਾਸਤੇ ਅੱਜ ਜਿਹੜਾ ਹੈਗਾ ਆ ਉਹ ਆਏ ਆ ਔਰ ਅੱਜ ਇਕੱਲੇ ਇਕੱਲੇ ਦੇ ਨਾਲ ਮੀਟਿੰਗ ਕਰਾਂਗੇ। ਕਿ ਪਟਿਆਲਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਜੋ ਸਰਕਾਰ ਦੇ ਤੇ ਖਾਸ ਤੌਰ ਤੇ ਚੋਣ ਕਮਿਸ਼ਨ ਦੇ ਔਰ ਹਾਈ ਕੋਰਟ ਦੇ ਧਿਆਨ ਦੇ ਵਿੱਚ ਲਿਆਉਣ ਵਾਲੀ ਗੱਲ ਹੈਗੀ ਹੈ ਕਿ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਨਾ ਹੋ ਕੇ ਉਹ ਇੱਥੇ ਗੁੰਡਾਗਰਦੀ ਦਾ ਨਾਚ ਹੁੰਦਾ ਹੈ ਔਰ ਇੱਕ ਪਾਰਟੀ ਜਿਹੜੀ ਹੈਗੀ ਹੈ ਗੁੰਡਾਗਰਦੀ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਧੱਕੇ ਨਾਲ ਆਪਣਾ ਚੋਣਾਂ ਨੂੰ ਜਿੱਤਦੀ ਹੈ। ਚੋਣਾਂ ਨਿਰਪੱਖ ਹੋਣ ਔਰ ਉਹ ਨਿਰਪੱਖ ਚੋਣਾਂ ਦੇ ਵਿੱਚ ਲੋਕ ਆਪਣੇ ਮਤ ਦਾ ਜਿਹੜੀ ਵਰਤੋਂ ਹੈ ਵਧੀਆ ਤਰੀਕੇ ਨਾਲ ਕਰ ਸਕਣ ਔਰ ਜਿਹੜਾ ਹੈਗਾ ਆ ਜਿੱਤ ਤੇ ਹਾਰ ਜਿਹੜੀ ਹੈਗੀ ਹੈ ਉਹ ਬਿਲਕੁਲ ਕੈਂਡੀਡੇਟ ਦੇ ਆਪਣੇ ਅਕਸ ਦੇ ਆਧਾਰ ਦੇ ਉੱਤੇ ਹੋਵੇ ਔਰ ਪਾਰਟੀ ਦੇ ਪੱਧਰ ਦੇ ਉੱਤੇ ਹੋਵੇ, ਧੱਕੇ ਨਾਲ ਨਾ ਹੋਵੇ।
ਜੀ ਨਾਗਰਾ ਸਾਹਿਬ, ਅੱਜ ਪਹੁੰਚੇ ਹੋ, ਮੀਟਿੰਗ ਹੋਈ ਹੈ ਕਾਂਗਰਸ ਵਰਕਰ ਦੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਇਲੈਕਸ਼ਨ ਕਿਸੇ ਵੀ ਟਾਈਮ ਜਿਹੜੀ ਹੋ ਸਕਦੀ?
ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਉਹਦੇ ਸਬੰਧ ਦੇ ਵਿੱਚ ਪਟਿਆਲਾ ਵਿਖੇ ਅੱਜ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਪਟਿਆਲਾ ਦੇ ਦਫ਼ਤਰ ਦੇ ਵਿੱਚ ਪਹੁੰਚੇ ਹਾਂ ਤਾਂ ਕਿ ਉਹਨਾਂ ਚੋਣਾਂ ਵਾਸਤੇ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਜਿਹੜਾ ਹੈਗਾ ਆ ਉਹ ਇੱਕ ਸਕਰੀਨਿੰਗ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਮੈਨੂੰ ਚੇਅਰਮੈਨ ਦੇ ਤੌਰ ਤੇ ਅਸ਼ਵਨੀ ਜੀ, ਸਾਡੇ ਰਾਜਬਖਸ਼ ਜੀ, ਹੋਰ ਸਾਡੇ ਸਾਥੀ ਜਿਹੜੇ ਨੇ ਉਹਨਾਂ ਨੂੰ ਇਸ ਸਕਰੀਨਿੰਗ ਕਮੇਟੀ ਦੇ ਤੌਰ ਦੇ ਉੱਤੇ ਪਟਿਆਲਾ ਵਿਖੇ ਭੇਜਿਆ ਗਿਆ। ਸੋ ਅੱਜ ਦੀ ਜਿਹੜੀ, ਕਿਉਂਕਿ ਪਹਿਲਾਂ ਜਿਹੜੀ ਮੀਟਿੰਗ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਹੋ ਚੁੱਕੀ ਸੀ, ਜਿਹਦੇ ਵਿੱਚ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀਜ਼ ਪਹੁੰਚੇ ਸੀਗੇ, ਅੱਜ ਸਪੈਸ਼ਲ ਤੌਰ ਤੇ ਪਟਿਆਲਾ ਵਿਖੇ ਆਉਣ ਦਾ ਜਿਹੜਾ ਮਕਸਦ ਹੈ ਸਕਰੀਨਿੰਗ ਕਮੇਟੀ ਵੱਲੋਂ, ਉਹ ਇਹ ਹੈ ਕਿ ਜਿਹੜੇ ਵੀ ਕੋਈ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਉਹਨਾਂ ਨਾਲ ਮੁਲਾਕਾਤ ਹੋ ਸਕੇ, ਜਿਹੜੇ ਸਾਡੇ ਸਤਿਕਾਰਯੋਗ ਸਾਡੇ ਐਮਸੀ ਸਾਹਿਬਾਨ ਨੇ, ਸਿਟਿੰਗ ਨੇ ਜਾਂ ਐਕਸ ਨੇ ਜਾਂ ਹੋਰ ਜਿਹੜੇ ਸਾਡੇ ਸਾਥੀ ਨੇ, ਉਹਨਾਂ ਦੇ ਵਿਚਾਰ ਜਿਹੜੇ ਹੈਗੇ ਨੇ ਉਹ ਲਏ ਜਾ ਸਕਣ ਤਾਂ ਕਿ ਅਸੀਂ ਕਿਸੇ ਨਤੀਜੇ ਤੇ ਪਹੁੰਚੀਏ ਕਿ ਕਾਰਪੋਰੇਸ਼ਨ ਇਲੈਕਸ਼ਨਾਂ ਦੇ ਕੈਂਡੀਡੇਟ ਸਿਲੈਕਸ਼ਨ ਔਰ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਕਿਹੜਾ ਪ੍ਰਬੰਧ ਪਾਰਟੀ ਨੂੰ ਕਰਨਾ ਚਾਹੀਦਾ, ਉਹਦੇ ਸਬੰਧ ਦੇ ਵਿੱਚ ਰਾਏ ਮਸ਼ਵਰਾ ਕਰਨ ਵਾਸਤੇ ਅੱਜ ਜਿਹੜਾ ਹੈਗਾ ਆ ਉਹ ਆਏ ਆ। ਔਰ ਅੱਜ ਇਕੱਲੇ ਇਕੱਲੇ ਦੇ ਨਾਲ ਮੀਟਿੰਗ ਕਰਾਂਗੇ, ਕਿਉਂਕਿ ਜਿਹੜੀ ਸਾਂਝੀ ਮੀਟਿੰਗ ਸੀ ਉਹ ਹੋ ਚੁੱਕੀ ਹੈ। ਕੋਈ ਵੀ ਵਿਅਕਤੀ ਆਪਣੀ ਰਾਏ ਜਿਹੜੀ ਉਹਦੀ ਹੈਗੀ ਹੈ ਉਹ ਰੱਖ ਸਕਦਾ ਆ, ਉਹ ਦੇ ਸਕਦਾ ਆ। ਅਸੀਂ ਉਹ ਰਾਏ ਜਿਹੜੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਕੋਲੇ, ਆਪਣੀ ਪਾਰਟੀ ਕੋਲੇ ਰੱਖਾਂਗੇ, ਕਿਉਂਕਿ ਮੁੱਦੇ ਦੋ ਤਿੰਨ ਬਹੁਤ ਅਹਿਮ ਨੇ। ਇੱਕ ਤਾਂ ਇਹ ਹੈ ਕਿ ਕੈਂਡੀਡੇਟ ਸਿਲੈਕਸ਼ਨ ਹੈ। ਦੂਸਰਾ ਮੁੱਦਾ ਇਹ ਹੈਗਾ ਆ ਕਿ ਪਟਿਆਲਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਜੋ ਸਰਕਾਰ ਦੇ ਤੇ ਖਾਸ ਤੌਰ ਤੇ ਚੋਣ ਕਮਿਸ਼ਨ ਦੇ ਔਰ ਹਾਈ ਕੋਰਟ ਦੇ ਧਿਆਨ ਦੇ ਵਿੱਚ ਲਿਆਉਣ ਵਾਲੀ ਗੱਲ ਹੈਗੀ ਹੈ ਕਿ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਨਾ ਹੋ ਕੇ ਉਹ ਇੱਥੇ ਗੁੰਡਾਗਰਦੀ ਦਾ ਨਾਚ ਹੁੰਦਾ ਹੈ, ਔਰ ਇੱਕ ਪਾਰਟੀ ਜਿਹੜੀ ਹੈਗੀ ਹੈ ਗੁੰਡਾਗਰਦੀ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਧੱਕੇ ਨਾਲ ਆਪਣਾ ਚੋਣਾਂ ਨੂੰ ਜਿੱਤਦੀ ਹੈ। ਸੋ ਉਸ ਚੀਜ਼ ਦੇ ਖਿਲਾਫ ਵੀ, ਕਿਉਂਕਿ ਇਹ ਜਿਹੜਾ ਹੈਗਾ ਆ ਜੋ ਪਿਛਲਾ ਰਿਕਾਰਡ ਹੈ ਉਹਦੇ ਮੁਤਾਬਕ ਹੈ, ਸੋ ਚੋਣਾਂ ਨਿਰਪੱਖ ਹੋਣ ਔਰ ਉਹ ਨਿਰਪੱਖ ਚੋਣਾਂ ਦੇ ਵਿੱਚ ਲੋਕ ਆਪਣੇ ਮਤ ਦਾ ਜਿਹੜੀ ਵਰਤੋਂ ਹੈ ਵਧੀਆ ਤਰੀਕੇ ਨਾਲ ਕਰ ਸਕਣ, ਔਰ ਜਿਹੜਾ ਹੈਗਾ ਆ ਜਿੱਤ ਤੇ ਹਾਰ ਜਿਹੜੀ ਹੈਗੀ ਹੈ ਉਹ ਬਿਲਕੁਲ ਕੈਂਡੀਡੇਟ ਦੇ ਆਪਣੇ ਅਕਸ ਦੇ ਆਧਾਰ ਦੇ ਉੱਤੇ ਹੋਵੇ ਔਰ ਪਾਰਟੀ ਦੇ ਪੱਧਰ ਦੇ ਉੱਤੇ ਹੋਵੇ, ਧੱਕੇ ਨਾਲ ਨਾ ਹੋਵੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹਨਾਂ ਦੇ ਮੱਦੇਨਜ਼ਰ ਕਿਹੜੇ ਕਿਹੜੀਆਂ ਚੀਜ਼ਾਂ ਕਰਨ ਵਾਲੀਆਂ, ਕਿਹੜੇ ਕਿਹੜੇ ਪ੍ਰਬੰਧ ਕਰਨੇ ਚਾਹੀਦੇ ਆ, ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਅੱਗੇ ਚੋਣ ਕਮਿਸ਼ਨ ਤੇ ਹਾਈ ਕੋਰਟ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹਨੂੰ ਕਰਨਾ ਚਾਹੀਦਾ। ਸੋ ਸਾਡੀ ਇਹ ਮੰਗ ਰਹੂਗੀ ਕਿ ਇੱਥੇ ਪੈਰਾਮਿਲਟਰੀ ਫੋਰਸਿਸ ਲਗਾ ਕੇ ਚੋਣਾਂ ਕਰਵਾਈਆਂ ਜਾਣ, ਕਿਉਂਕਿ ਪੰਜਾਬ ਪੁਲਿਸ ਦੇ ਉੱਤੇ ਸਾਡਾ ਕੋਈ ਭਰੋਸਾ ਨਹੀਂ।
ਸਰ, ਵੱਡੀ ਗੱਲ ਕਰੀਏ ਕਿ ਪੰਜਾਬ ਪੁਲਿਸ ਤੇ ਕਿਉਂ ਨਹੀਂ ਭਰੋਸਾ ਹੈਗਾ, ਕੀ ਕਾਰਨ ਹੈ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਜਿਹੜੀਆਂ ਨੋਰਮਸ ਹੁੰਦੇ ਨੇ, ਲੱਗਦਾ ਕਿ ਉਸ ਦੇ ਉੱਤੇ ਕੰਮ ਹੋਣਾ ਚਾਹੀਦਾ।
ਦੇਖੋ, ਜਿਸ ਤਰੀਕੇ ਨਾਲ ਪੰਚਾਇਤਾਂ ਦੇ ਜਿਹੜੀਆਂ ਚੋਣਾਂ ਹੋਈਆਂ ਨੇ, ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਕਿਉਂਕਿ ਅਸੀਂ ਤਾਂ ਤਾਜ਼ੇ-ਤਾਜ਼ੇ ਦੁੱਧ ਦੇ ਸੜੇ ਲੱਸੀ ਨੂੰ ਫੂਕਾ ਮਾਰ-ਮਾਰ ਕੇ ਪੀਣ ਵਾਲਾ ਕੰਮ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਚਾਇਤੀ ਚੋਣਾਂ ਦੇ ਵਿੱਚ ਆਪਣੀ ਗੁੰਡਾਗਰਦੀ ਦਾ ਨਾਚ ਵਿਖਾਇਆ, ਜਿਸ ਤਰੀਕੇ ਦੇ ਨਾਲ ਪੰਚਾਇਤੀ ਚੋਣਾਂ ਨੂੰ ਇਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਪੁਲਿਸ ਦੇ ਨਾਲ ਮਿਲ ਕੇ ਉਹਨਾਂ ਨੂੰ ਇਹਨਾਂ ਨੇ ਮਤਲਬ ਉਹ ਕੀਤਾ ਆ, ਧੱਕੇ ਨਾਲ ਧੱਕਾ ਕੀਤਾ ਆ, ਉਹ ਜਿਹੜਾ ਹੈਗਾ ਆ ਉਸੇ ਕਰਕੇ ਸਾਨੂੰ ਇਹ ਹੈ ਕਿ ਇੱਥੇ ਪੈਰਾਮਿਲਟਰੀ ਫੋਰਸਸ ਲਗਾ ਕੇ ਚੋਣਾਂ ਕਰਵਾਈਆਂ ਜਾਣ।
ਸਰ, ਇੱਕ ਕਨਫਿਊਜ਼ਨ ਵੀ ਹੈਗੀ ਹੈ ਲੋਕਾਂ ਦੇ ਮਨ ਦੇ ਵਿੱਚ। ਪਹਿਲਾਂ ਜਿਹੜੀ ਹੈਗੀ ਐਮਸੀ ਇਲੈਕਸ਼ਨ ਜਾਂ ਕੁਛ ਸਾਰਾ ਕੁਝ ਤੁਰਦਾ ਸੀ ਪੈਲਸ ਤੋਂ ਤੁਰਦਾ ਸੀਗਾ, ਉਹ ਬੀਜੇਪੀ 'ਚ ਚਲੇ ਗਏ ਨੇ ਹੁਣ। ਇਸ ਚੀਜ਼ ਨੂੰ ਜਿਹੜੀਆਂ ਧੜੇਬੰਦੀ ਵੀ ਦੇਖਣ ਨੂੰ ਮਿਲੀ ਹੈ, ਚਾਰ ਪਾਰਟੀਆਂ ਹੋ ਗਈਆਂ ਨੇ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਤੇ ਅਕਾਲੀ ਦਲ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਦੇਖੋ, ਪੈਲਸ ਤਾਂ ਬੰਦ ਹੀ ਹੋ ਗਿਆ।
ਜਿਹੜੀ ਚੀਜ਼ ਜਿੱਥੋਂ ਤੁਰਦੀ ਸੀ ਉਹ ਤਾਂ ਬੰਦ ਹੋ ਗਿਆ। ਜਦੋਂ ਪੈਲੇਸ ਬੰਦ ਹੋ ਗਿਆ ਤੇ ਹੁਣ ਕਾਂਗਰਸ ਦੇਖ ਲਓ ਦਫ਼ਤਰਾਂ 'ਚ ਤੁਰਨੀ ਸ਼ੁਰੂ ਹੋ ਗਈ। ਆ ਤੁਹਾਡੇ ਸਾਹਮਣੇ ਇੱਕ ਉਦਾਹਰਨ ਹੈ, ਇਸ ਦਫ਼ਤਰ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕੋਈ ਲੀਡਰ ਆਉਂਦਾ ਨਹੀਂ ਹੋਣਾ ਪਹਿਲਾਂ।
ਦਫ਼ਤਰ ਨਹੀਂ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲੀਡਰ ਪੈਲਸਾਂ ਤੋਂ ਜਾਂਦੇ ਹੁੰਦੇ ਸੀ, ਘਰਾਂ ਤੋਂ ਮੁੜਦੇ ਹੁੰਦੇ ਸੀ ਕਿ ਅੱਜ ਦੇਖ ਲਓ ਤੁਹਾਡੇ ਸਾਹਮਣੇ ਆ। ਕਹਿੰਦੇ ਜੀ ਅੰਦਰ ਵਾਲੇ ਦਫ਼ਤਰ, ਸਾਡਾ ਦਫ਼ਤਰ ਬੜਾ ਅੰਦਰ ਹੈ। ਮੈਂ ਕਿਹਾ ਜੀ ਦਫ਼ਤਰ ਭਾਵੇਂ ਜਿੱਡੇ ਮਰਜ਼ੀ ਵੱਡੇ ਘੁਰਨੇ ਦੇ ਵਿੱਚ ਹੋਵੇ, ਅਸੀਂ ਤਾਂ ਦਫ਼ਤਰ 'ਚ ਹੀ ਜਾਣਾ। ਤੇ ਦਫ਼ਤਰ ਦੇ ਵਿੱਚ ਸਾਡਾ ਦਫ਼ਤਰ ਪਹਿਲਾਂ ਦਫ਼ਤਰ ਨਾਲ ਪਿਆਰ ਹੈ, ਕਾਂਗਰਸ ਨਾਲ ਪਿਆਰ ਹੈ, ਕਾਂਗਰਸ ਦੇ ਦਫ਼ਤਰ ਨਾਲ ਪਿਆਰ ਹੈ ਤੇ ਕਾਂਗਰਸ ਦੇ ਵਰਕਰ ਨਾਲ ਪਿਆਰ ਹੈ। ਵੈਸੇ ਮੈਂ ਤਾਂ ਪਹਿਲਾਂ ਵੀ ਪੈਲਸ ਵਾਲਿਆਂ ਤੋਂ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਉਹੋ ਜਿਹੇ ਉਹਨਾਂ ਕੀ ਦੂਰੀ ਰੱਖਦਾ ਹੁੰਦਾ ਸੀਗਾ ਜਿੰਨੀ ਕੁ ਪੈਲਸਾਂ ਤੋਂ ਹੋਣੀ ਚਾਹੀਦੀ ਹੈ।